ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਫਲੀਆਂ, ਤੇ ਆਪਾਂ ਡੱਬਾ ਲਿਆਂਦਾ ਤੇ ਆ ਪਏ ਆਪਣੇ ਗੰਢੇ ਤੇ ਆ ਪਈਆਂ ਫਲੀਆਂ, ਤੇ ਹੁਣ ਆਪਾਂ ਚੀਰਦੇ ਹਾਂ। ਆਪਾਂ ਚੀਰਨ ਲੱਗੇ ਹਾਂ ਜੀ ਫਲੀਆਂ, ਦੇਸੀ ਫਲੀਆਂ, ਦੂਜੀ ਨੰਬਰ ਘਰ ਦੀਆਂ ਵਧੀਆ ਦੇਸੀ ਫਲੀਆਂ ਇਹ। ਕਿਉਂਕਿ ਆਪਾਂ ਟਾਈਮ ਨਾਲ ਹੀ ਕੰਮ ਕਰ ਲੈਂਦੇ ਹਾਂ, ਕਿਉਂਕਿ ਨਾ ਕੰਮ ਬਹੁਤ ਜ਼ਿਆਦਾ ਹੁੰਦੇ ਆ, ਇਸ ਕਰਕੇ ਤੇ ਫਿਰ ਆਪਾਂ ਛੇਤੀ ਛੇਤੀ ਕੰਮ ਕਰ ਲਈਦੇ ਆ। ਇੰਨੀਆਂ ਕੁ ਪਾਵਾਂਗੇ ਆਪਾਂ ਹਰੀਆਂ ਮਿਰਚਾਂ। ਹਾਂਜੀ, ਆਪਾਂ ਪਾ ਲਿਆ ਤੇਲ। ਆਪਾਂ ਪਾਤਾ ਜੀ ਤੇਲ ਤੇ ਤੇਲ ਹੋ ਰਿਹਾ ਗਰਮ, ਤੇ ਜਦੋਂ ਤੇਲ ਗਰਮ ਹੋ ਗਿਆ ਤੇ ਫਿਰ ਆਪਾਂ ਪਾਵਾਂਗੇ। ਸਭ ਤੋਂ ਪਹਿਲਾਂ ਤੇਲ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ। ਆਪਾਂ ਪਾਵਾਂਗੇ ਜੀ ਪਿਆਜ਼। ਤੇ ਹੁਣ ਆਪਾਂ ਪਾ ਦੇਵਾਂਗੇ ਸਾਰੀਆਂ ਹੀ ਫਲੀਆਂ।
ਠੀਕ ਹੈ ਜੀ। ਲਓ ਜੀ, ਆਪਣੀਆਂ ਫਲੀਆਂ ਗਈਆਂ ਭੁੱਜ ਤੇ ਹੁਣ ਆਪਾਂ ਵਿੱਚ ਪਾਤੀ ਥੋੜ੍ਹੀ ਜਿਹੀ ਹਰੀ ਮਿਰਚ। ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਸਵਾਦ ਅਨੁਸਾਰ ਨਮਕੀਨ। ਉਸ ਤੋਂ ਬਾਅਦ ਪਾਵਾਂਗੇ ਹਲਦੀ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ। ਲਓ ਜੀ, ਤੇ ਆਪਾਂ ਲੂਣ ਮਿਰਚ ਵਿੱਚ ਕਰ ਦਿੱਤਾ ਮਿਕਸ ਤੇ ਹੁਣ ਆਪਾਂ ਉੱਤੋਂ ਦੇਵਾਂਗੇ ਢੱਕ।
ਲਓ ਜੀ, ਆਪਾਂ ਦਿੱਤਾ ਢੱਕ ਤੇ ਉੱਤੇ ਇਹਦੇ ਰੱਖ ਦਿੱਤੀ ਭਾਫ। ਰੱਖ ਕੇ ਆਪਾਂ ਤਵਾ ਥਾਲ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਪਾ ਦਿੱਤਾ ਪਾਣੀ, ਕਿਉਂਕਿ ਭਾਫ ਨਾਲ ਬਹੁਤ ਵਧੀਆ ਸਬਜ਼ੀ ਬਣੂਗੀ, ਕਿਉਂਕਿ ਜੇ ਆਪਾਂ ਵਿੱਚ ਪਾਣੀ ਪਾਉਂਦੇ ਹਾਂ, ਫਿਰ ਉਹ ਸਬਜ਼ੀ ਵਧੀਆ ਨਹੀਂ ਬਣਦੀ ਹੁੰਦੀ। ਜਦੋਂ ਹੁਣ ਬਣ ਗਈ, ਉਦੋਂ ਤੁਹਾਨੂੰ ਦਿਖਾ।